ਐਤਕੀ ਵਿਰਸਾ ਸਿੰਘ ਵਲਟੋਹਾ ਹੋਰੀ ਖੜੇ ਹੋਏ ਨੇ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਤੁਸੀਂ ਪ੍ਰਚਾਰ ਕਰ ਰਹੇ ਹੋ।
ਚਲੋ ਉਦੋਂ ਪਤਾ ਨਹੀਂ ਕੌਮ ਕੋ ਕੀ ਕੁਤਾਹੀ ਹੋਈ ਆ। ਹੁਣ ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਕਿ ਕੌਮ ਐਰਕਾਂ ਨਿਰਪੱਖ ਹੋ ਕੇ ਇੱਕ ਵਾਰੀ ਜਿਹੜੀ ਪਹਿਲੀ ਗਲਤੀ ਹੋਈ ਹੋਈ ਆ ਉਹਨੂੰ ਭੁਲਾ ਕੇ ਤੇ ਮਤਲਬ ਵੋਟ ਪਾ ਕੇ ਤੇ ਜਿੱਤ ਹਾਸਲ ਕਰੀਏ।
ਕਹਿੰਦੇ ਨੇ ਕਿ ਬਈ ਪੰਥਕ ਵੋਟ ਹਮੇਸ਼ਾ ਵੰਡੀ ਗਈ ਹੈ, ਇਸ ਵਾਰ ਵੀ ਵੰਡੀ ਜਾਵੇਗੀ। ਤੁਹਾਡੇ ਸਾਹਮਣੇ ਲੱਗਦਾ ਕਿ ਵੰਡੀ ਜਾਵੇਗੀ ਇਸ ਵਾਰ?
ਵੇਖੋ, ਇਹ ਸੰਗਤ ਦਾ ਫੈਸਲਾ ਵਾ।
ਆਮ ਆਦਮੀ ਪਾਰਟੀ ਕਹਿੰਦੇ ਪਏ ਨੇ ਕਿ ਬਈ ਅਸੀਂ 13 ਸੀਟਾਂ ਜਿੱਤੀਆਂ ਨੇ।
ਦੇਖੋ, ਉਹ ਤੇ ਸੰਗਤ ਨੇ ਉਹਨਾਂ ਦੇ ਕੰਮ ਵੇਖ ਕੇ ਵੋਟਾਂ ਪਾਉਣੀਆਂ। ਜੇ ਆਮ ਪਾਰਟੀ ਦੇ ਕੰਮ ਚੰਗੇ ਹੋਣਗੇ, ਸੰਗਤ ਵੋਟਾਂ ਪਾਊਗੀ। ਇਹ ਤੇ ਸੰਗਤ ਦਾ ਫੈਸਲਾ, ਉਹਨਾਂ ਦੇ ਕੰਮ ਵੇਖ ਕੇ ਸੰਗਤ ਫੈਸਲਾ ਕਰੂਗੀ।
ਕਾਂਗਰਸ, ਉਸ ਤੋਂ ਬਾਅਦ ਬੀਜੇਪੀ ਕਹਿੰਦੀ ਪਈ ਹੈ ਬਈ ਕਿਸ ਗੱਲੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਹੋਰੀ ਵੋਟ ਮੰਗਣ ਲੋਕਾਂ ਕੋਲ ਜਾ ਰਹੇ ਨੇ, ਕਿਹੜੇ ਕੰਮ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੀਤੇ ਨੇ?
ਇਹ ਤੇ ਸੰਗਤ ਹੀ ਦੱਸ ਸਕਦੀ ਕਿ ਜੋ ਉਹਨਾਂ ਨੇ ਕੀਤੇ ਆ। ਸੰਗਤ ਤੇ ਉਹਨਾਂ ਦੇ ਕੰਮਾਂ ਨੂੰ ਜਾਣਦੀ ਹੈ ਨਾ ਵੀ ਉਹਨਾਂ ਨੇ ਕੀ ਕੰਮ ਕੀਤੇ ਸਾਡੇ ਵਾਸਤੇ।
ਨੈਸ਼ਨਲ ਜੋ ਸਿਕਿਉਰਿਟੀ ਵਾਲੇ ਸੀਗੇ, ਉਹ ਜਦੋਂ ਜੱਦੋਜਹਿਦ ਕਰਦੇ ਹੋਏ ਨਜ਼ਰ ਆ ਰਹੇ ਸੀ, ਉਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਛਵੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜਿਸ ਹਿਸਾਬ ਨਾਲ ਇਹਨਾਂ ਨੇ 80,000 ਫੌਜ ਲਾਈ ਸੀ ਤੇ ਉਹ ਛਵੀ ਖਤਮ ਕਰਨ ਵਾਸਤੇ ਲਾਈ ਸੀ। ਇੱਕ ਬੰਦੇ ਨੂੰ ਫੜਨਾ ਤੇ ਬੜਾ ਆਸਾਨ ਸੀ, ਉਹ ਕਿਤੇ ਭੱਜਿਆ ਸੀ, ਘਰੋਂ ਵੀ ਫੜ ਸਕਦੇ ਸੀ।
ਇਸ ਵਕਤ ਅਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਸਾਰਿਆਂ ਦੇ ਮਨਾਂ ਦੇ ਵਿੱਚ ਇਸ ਵਕਤ ਇਹ ਚੱਲ ਰਿਹਾ ਕਿ ਹਲਕਾ ਪੰਥਕ ਵੋਟ ਵਾਲਾ ਹਲਕਾ ਹੈ। ਇਸ ਹਲਕੇ ਤੋਂ ਪਹਿਲਾਂ ਬੀਬੀ ਖਾਲੜਾ ਅਤੇ ਬੀਬੀ ਜਗੀਰ ਕੌਰ ਹੋਰੀ ਖੜੇ ਹੋਏ ਸੀਗੇ, ਉਸ ਵੇਲੇ ਪੰਥਕ ਵੋਟ ਵੰਡੀਆਂ ਗਈਆਂ ਸੀ, ਪਰ ਇਸ ਵਾਰ ਵੀ ਇਹੀ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਚੋਣ ਮੈਦਾਨ ਦੇ ਵਿੱਚ ਨੇ, ਉਮੀਦਵਾਰ ਜਿਹੜਾ ਹੈਗੇ ਨੇ, ਉਸ ਤੋਂ ਬਾਅਦ ਜੇਕਰ ਦੂਜੇ ਪਾਸੇ ਦੀ ਗੱਲਾਂ ਕਰੀਏ ਤਾਂ ਦੂਜੇ ਪਾਸੇ ਵੀ ਪੰਥਕ ਵਿਅਕਤੀਆਂ ਵੱਲੋਂ ਜਿਹੜਾ ਹੈ ਚੋਣ ਲੜਿਆ ਜਾ ਰਿਹਾ ਹੈ। ਕੀ ਕੁਝ ਸਿਨੈਰੀਓ ਨਿਕਲ ਕੇ ਆਵੇਗਾ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਹੋਰੀ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣ ਮੈਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਹੋ ਜਿਹਾ ਹੁੰਗਾਰਾ ਮਿਲਿਆ ਲੋਕਾਂ ਦੇ ਨਾਲ ਗੱਲਬਾਤ ਕਰਕੇ ਅੱਜ ਤੁਸੀਂ ਪ੍ਰਚਾਰ ਕਰਨ ਵੀ ਪਹੁੰਚੇ ਹੋ ਜੀ?
ਬਹੁਤ ਵਧੀਆ ਸੰਗਤ ਦਾ ਪਿਆਰ ਮਿਲ ਰਿਹਾ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ, ਜਿੱਥੇ ਵੀ ਜਾਂਦੇ ਸੰਗਤ ਬਹੁਤ ਪਿਆਰ ਦੇ ਰਹੀ।
ਅੱਛਾ, ਇੱਕ ਸਮਾਂ ਸੀਗਾ ਜਦੋਂ ਬੀਬੀ ਖਾਲੜਾ ਹੋਰੀ ਖੜੇ ਹੋਏ ਸੀ, ਉਹਨਾਂ ਦੇ ਆਪੋਜ਼ਿਟ ਬੀਬੀ ਜਗੀਰ ਕੌਰ ਹੋਰੀ ਖੜੇ ਹੋਏ ਸੀਗੇ, ਉਦੋਂ ਪੰਥਕ ਵੋਟ ਵੰਡੀ ਗਈ ਸੀਗੀ। ਐਤਕੀ ਵਿਰਸਾ ਸਿੰਘ ਵਲਟੋਹਾ ਹੋਰੀ ਖੜੇ ਹੋਏ ਨੇ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਤੁਸੀਂ ਪ੍ਰਚਾਰ ਕਰ ਰਹੇ ਹੋ। ਲੱਗਦਾ ਕਿ ਪੰਥਕ ਵੋਟ ਐਤਕੀ ਵੀ ਵੰਡੀਆਂ ਜਾਣਗੀਆਂ, ਜਿਸ ਹਿਸਾਬ ਦੇ ਨਾਲ ਮਾਹੌਲ ਘੜਿਆ ਜਾ ਰਿਹਾ ਹੈ, ਜਿਸ ਹਿਸਾਬ ਦੇ ਨਾਲ ਇਸ ਵਕਤ ਮਾਹੌਲ ਦਾ ਰੂਪ ਬਣਿਆ ਹੋਇਆ ਹੈ?
ਵੇਖੋ ਜੀ, ਇਹ ਖਾਲੜਾ ਸਾਹਿਬ ਦੀ ਵੀ ਕੌਮ ਨੂੰ ਬਹੁਤ ਵੱਡੀ ਕੁਰਬਾਨੀ ਸੀ। ਚਲੋ ਉਦੋਂ ਪਤਾ ਨਹੀਂ ਕੌਮ ਕੋ ਕੀ ਕੁਤਾਹੀ ਹੋਈ ਆ। ਹੁਣ ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਕਿ ਕੌਮ ਐਰਕਾਂ ਨਿਰਪੱਖ ਹੋ ਕੇ ਇੱਕ ਵਾਰੀ ਜਿਹੜੀ ਪਹਿਲੀ ਗਲਤੀ ਹੋਈ ਹੋਈ ਆ ਉਹਨੂੰ ਭੁਲਾ ਕੇ ਤੇ ਮਤਲਬ ਵੋਟ ਪਾ ਕੇ ਤੇ ਜਿੱਤ ਹਾਸਲ ਕਰੀਏ। ਉਹ ਉਦੋਂ ਕੌਮ 'ਚ ਹੋ ਸਕਦਾ ਕੋਈ ਦੁਬਿਧਾ ਹੋਊਗੀ, ਪਰ ਹੁਣ ਕੌਮ ਬਹੁਤ ਜਾਗਰੂਕ ਆ ਪਹਿਲੇ ਨਾਲੋਂ।
ਕਹਿੰਦੇ ਨੇ ਕਿ ਬਈ ਪੰਥਕ ਵੋਟ ਹਮੇਸ਼ਾ ਵੰਡੀ ਗਈ ਹੈ, ਇਸ ਵਾਰ ਵੀ ਵੰਡੀ ਜਾਵੇਗੀ। ਤੁਹਾਡੇ ਸਾਹਮਣੇ ਲੱਗਦਾ ਕਿ ਵੰਡੀ ਜਾਵੇਗੀ ਇਸ ਵਾਰ?
ਵੇਖੋ, ਇਹ ਸੰਗਤ ਦਾ ਫੈਸਲਾ ਵਾ, ਸੰਗਤ ਆਪਣਾ ਫੈਸਲਾ ਆਪ ਕਰੂਗੀ ਵੋਟ ਦਾ, ਵੋਟ ਪਾਉਣ ਦਾ ਸੰਗਤ ਨੂੰ ਹੱਕ ਵਾ, ਜੋ ਵੀ ਫੈਸਲਾ ਹੋਊਗਾ ਠੀਕ ਆ।
ਅੱਛਾ, ਆਮ ਆਦਮੀ ਪਾਰਟੀ ਕਹਿੰਦੇ ਪਏ ਨੇ ਕਿ ਬਈ ਅਸੀਂ 13 ਸੀਟਾਂ ਜਿੱਤੀਆਂ ਨੇ, 13 ਵਿੱਚੋਂ ਹਲਕਾ ਖਡੂਰ ਸਾਹਿਬ ਵੀ ਹੈ, ਕਹਿੰਦੇ ਇਹ ਵੀ ਅਸੀਂ ਜਿੱਤ ਜਾਂਗੇ ਤੇ ਕਿਸੇ ਪੱਲੇ ਕੁੱਖ ਆਣ ਨਹੀਂ ਦੇਵਾਂਗੇ।
ਵੇਖੋ, ਉਹ ਤੇ ਸੰਗਤ ਨੇ ਉਹਨਾਂ ਦੇ ਕੰਮ ਵੇਖ ਕੇ ਵੋਟਾਂ ਪਾਉਣੀਆਂ। ਜੇ ਆਮ ਪਾਰਟੀ ਦੇ ਕੰਮ ਚੰਗੇ ਹੋਣਗੇ, ਸੰਗਤ ਵੋਟਾਂ ਪਾਊਗੀ। ਇਹ ਤੇ ਸੰਗਤ ਦਾ ਫੈਸਲਾ, ਉਹਨਾਂ ਦੇ ਕੰਮ ਵੇਖ ਕੇ ਸੰਗਤ ਫੈਸਲਾ ਕਰੂਗੀ।
ਵਿਰਸਾ ਸਿੰਘ ਵਲਟੋਹਾ ਹੋਰੀ ਬੜੇ ਇਲਜ਼ਾਮ ਲਗਾਉਂਦੇ ਪਏ ਨੇ, ਬੜੀ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਬਈ ਪਹਿਲਾਂ ਪਰਿਵਾਰ ਦਾ ਸਾਥ ਮਿਲਿਆ ਮੈਨੂੰ ਤੇ ਹੁਣ ਪਰਿਵਾਰ ਪਿੱਛੇ ਹੈ ਤੇ ਹੁਣ ਆਜ਼ਾਦ ਉਮੀਦਵਾਰ ਖੜਾ ਕਰਕੇ ਮੈਨੂੰ ਠੇਸ ਪਹੁੰਚਾਉਣ, ਮੈਨੂੰ ਡਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਡਿੱਗਣ ਵਾਲੇ ਨਹੀਂ ਹੈਗੇ।
ਵੇਖੋ, ਇਹ ਪਾਰਟੀਆਂ ਸਭ ਝੂਠ ਬੋਲਦੀਆਂ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਆ, ਇੱਕ ਸੱਚ ਤੇ ਚੱਲੇ ਆ ਤੇ ਸੰਗਤ ਦੇ ਫੈਸਲੇ ਨਾਲ ਚੱਲੇ ਆ। ਅਸੀਂ ਝੂਠ ਨਹੀਂ ਬੋਲਦੇ, ਜੋ ਵੀ ਸੰਗਤ ਦਾ ਫੈਸਲਾ ਹੋਊਗਾ, ਉਹ ਸਾਡੇ ਸਿਰ ਮੱਥੇ ਆ।
ਅੱਛਾ, ਲੋਕ ਕਈ ਸਵਾਲ ਪੁੱਛਦੇ ਹੋਏ ਨਜ਼ਰ ਆ ਰਹੇ ਨੇ, ਖਾਸ ਕਰ ਕਾਂਗਰਸ, ਉਸ ਤੋਂ ਬਾਅਦ ਬੀਜੇਪੀ ਕਹਿੰਦੀ ਪਈ ਹੈ ਬਈ ਕਿਸ ਗੱਲੋਂ ਅੰਮ੍ਰਿਤ ਸਿੰਘ ਹੋਰਾਂ ਦੇ ਮਾਤਾ ਹੋਰੀ ਵੋਟ ਮੰਗਣ ਲੋਕਾਂ ਕੋਲ ਜਾ ਰਹੇ ਨੇ, ਕਿਹੜੇ ਕੰਮ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੀਤੇ ਨੇ?
ਇਹ ਤੇ ਸੰਗਤ ਹੀ ਦੱਸ ਸਕਦੀ ਕਿ ਜੋ ਉਹਨਾਂ ਨੇ ਕੀਤੇ ਆ। ਸੰਗਤ ਤੇ ਉਹਨਾਂ ਦੇ ਕੰਮਾਂ ਨੂੰ ਜਾਣਦੀ ਹੈ ਨਾ ਵੀ ਉਹਨਾਂ ਨੇ ਕੀ ਕੰਮ ਕੀਤੇ ਸਾਡੇ ਵਾਸਤੇ। ਤੇ ਸੰਗਤ ਇਹਨਾਂ ਦੇ ਵੀ ਕੰਮਾਂ ਨੂੰ ਜਾਣਦੀ ਹੈ, ਸੰਗਤ ਹੀ ਫੈਸਲਾ ਕਰਦੀ ਹੈ ਕਿ ਜੋ ਅੰਮ੍ਰਿਤਪਾਲ ਦੇ ਕੰਮ ਚੰਗੇ ਲੱਗਦੇ, ਤਾਂ ਹੀ ਸੰਗਤ 'ਚ ਇੰਨਾ ਉਤਸ਼ਾਹ ਆ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਈ ਸੰਗਤ ਦੇਖੇਗੀ, ਪਰ ਇੱਕ ਪਾਸੇ ਆਮ ਆਦਮੀ ਪਾਰਟੀ ਅਤੇ ਦੂਸਰੀਆਂ ਪਾਰਟੀਆਂ ਇਹ ਵੀ ਨਿਸ਼ਾਨਾ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਕਿ ਜੇਕਰ ਉਹਨਾਂ ਨੇ ਕੰਮ ਹੀ ਕੀਤੇ ਸੀਗੇ, ਫਿਰ ਭੇਸ ਬਦਲਣ ਦੀ ਕੀ ਲੋੜ ਸੀਗੀ, ਐਨਐਸਏ ਤੋਂ ਪਹਿਲਾਂ ਭੱਜਣ ਦੀ ਕੀ ਲੋੜ ਸੀਗੀ ਆਪਣੇ ਕੰਮ ਗਿਣਾਉਣ ਦੇ ਅਤੇ
ਵੇਖੋ, ਇਹ ਮੌਕਾ ਵੇਖ ਕੇ ਬੰਦੇ ਨੂੰ ਆਪਣਾ ਰੁਖ ਬਦਲ ਲੈਣਾ ਚਾਹੀਦਾ। ਬਾਕੀ ਉਹਨਾਂ ਨੇ ਭੇਸ ਨਹੀਂ ਬਦਲਿਆ, ਪੂਰੇ ਸਿੱਖੀ ਸਰੂਪ 'ਚ ਉਹਨਾਂ ਨੇ ਮਤਲਬ ਕਿ ਗ੍ਰਿਫਤਾਰੀ ਦਿੱਤੀ ਆ। ਭੇਸ ਬਦਲਣ ਵਾਲੀ ਇਹਦੇ 'ਚ ਕੋਈ ਗੱਲ ਨਹੀਂ। ਬਾਕੀ ਮੌਕਾ ਵੇਖ ਕੇ ਇਨਸਾਨ ਨੂੰ, ਹਰ ਇੱਕ ਇਨਸਾਨ ਨੂੰ ਰੁਖ ਬਦਲ ਲੈਣਾ ਚਾਹੀਦਾ।
ਅੱਛਾ, ਉਸ ਟਾਈਮ ਜਿਸ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਫੜਨ ਦੀ ਇੱਕ ਜੱਦੋਜਹਿਦ ਪੰਜਾਬ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਸੀ, ਜਾਂ ਫਿਰ ਜੇਕਰ ਕਰ ਲਈਏ ਨੈਸ਼ਨਲ ਜੋ ਸਿਕਿਉਰਿਟੀ ਵਾਲੇ ਸੀਗੇ, ਉਹ ਜਦੋਂ ਜੱਦੋਜਹਿਦ ਕਰਦੇ ਹੋਏ ਨਜ਼ਰ ਆ ਰਹੇ ਸੀ, ਉਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਛਵੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਜਿਸ ਹਿਸਾਬ ਨਾਲ ਫੋਟੋਆਂ, ਤਸਵੀਰਾਂ ਦਿਖਾਈਆਂ ਜਾ ਰਹੀਆਂ
ਵੇਖੋ, ਜਿਸ ਹਿਸਾਬ ਨਾਲ ਇਹਨਾਂ ਨੇ 80,000 ਫੌਜ ਲਾਈ ਸੀ ਤੇ ਉਹ ਛਵੀ ਖਤਮ ਕਰਨ ਵਾਸਤੇ ਲਾਈ ਸੀ। ਇੱਕ ਬੰਦੇ ਨੂੰ ਫੜਨਾ ਤੇ ਬੜਾ ਆਸਾਨ ਸੀ, ਉਹ ਕਿਤੇ ਭੱਜਿਆ ਸੀ? ਘਰੋਂ ਵੀ ਫੜ ਸਕਦੇ ਸੀ। ਇਹ ਇੰਨਾ ਸਾਰਾ ਉਹਦਾ ਕਿਰਦਾਰ ਨੂੰ ਖਤਮ ਕਰਨ ਵਾਸਤੇ ਹੀ ਇਹ ਬਣਾ ਰਹੇ ਸੀ, ਪਰ ਵਾਹਿਗੁਰੂ ਦਾ ਓਟ ਆਸਰਾ ਸੀ ਉੱਤੇ।
ਅੱਛਾ, ਦੋ ਬਸ ਆਖਰੀ ਸਵਾਲ ਮੇਰੇ ਨੇ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਐਨਐਸਏ ਹੈਗਾ ਹੈ, ਤੁਸੀਂ ਉਹਨਾਂ ਦਾ ਪ੍ਰਚਾਰ ਕਰ ਰਹੇ ਹੋ, ਲੋਕਾਂ ਦਾ ਕੀ ਜਿਹੜਾ ਹੈ ਹੁੰਗਾਰਾ ਮਿਲ ਰਿਹਾ ਹੈ ਤੇ ਜੇਕਰ ਜਿੱਤਦੇ ਨੇ ਤੇ ਪਹਿਲੇ ਕੰਮ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਾਂ ਫਿਰ ਤੁਹਾਡੇ ਕਿਹੜੇ ਹੋਣਗੇ?
ਵੇਖੋ ਵੀ ਸੰਗਤ ਦਾ ਬਹੁਤ ਹੁੰਗਾਰਾ ਮਿਲ ਰਿਹਾ, ਬਹੁਤ ਪਿਆਰ ਮਿਲ ਰਿਹਾ। ਜੇ ਜਿੱਤਦੇ ਆ ਤੇ ਉਹ ਸੰਗਤ ਦੇ ਹੀ ਕੰਮ ਕਰਨਗੇ, ਪੰਜਾਬ ਦੇ ਹੀ ਕੰਮ ਕਰਨਗੇ। ਸੰਗਤ ਦਾ ਹੀ ਫੈਸਲਾ ਹੀ ਤੇ ਸੰਗਤ ਦੇ ਹੀ ਕੰਮ ਕਰਨਗੇ, ਜੋ ਵੀ ਸੰਗਤ ਚਾਹੂਗੀ ਉਹ ਹੀ ਕਰਨਗੇ।
ਤੁਹਾਡੇ ਹਿਸਾਬ ਨਾਲ ਕਿਹੜੇ ਕੰਮ ਹੋਣੇ ਚਾਹੀਦੇ ਹੈ ਜੀ?
ਬੰਦੀ ਸਿੰਘਾਂ ਦੀ ਰਿਹਾਈ ਕਰਨਗੇ, ਪੰਜਾਬ ਦੇ ਪਾਣੀਆਂ ਦੇ ਕਰਨਗੇ, ਮੇਨ ਮੁੱਦਾ ਪੰਜਾਬ 'ਚ ਨਸ਼ਿਆਂ ਦਾ ਵਾ, ਉਹਨੂੰ ਠੱਲ ਪਾਉਣਗੇ, ਜਿਹਨੂੰ ਕਿ ਰੋਕਿਆ ਹੀ ਨਹੀਂ ਜਾ ਸਕਿਆ ਅਜੇ ਤੱਕ, ਉਹਨੂੰ ਰੋਕਣਗੇ। ਪੰਜਾਬ 'ਚ ਜਿਹੜੀ ਨੌਜਵਾਨੀ ਖਤਮ ਹੋ ਰਹੀ ਆ, ਉਹਨੂੰ ਬਚਾਉਣਗੇ।
ਇਹ ਕੰਮ ਤਾਂ ਪਹਿਲਾਂ ਵੀ ਹੁੰਦੇ ਪਏ ਸੀਗੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਆਏ ਤੇ ਹੁਣ।
ਬਸ ਕਰੋ, ਬਹੁਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਤੁਸੀਂ ਸਮਾਂ ਦਿੱਤਾ। ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਨੇ, ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ। ਜੋ ਮੁੱਦੇ ਇਹਨਾਂ ਵੱਲੋਂ ਚੱਕੇ ਜਾ ਰਹੇ ਨੇ, ਉਹ ਬੰਦੀ ਸਿੰਘ ਹੋਰਾਂ ਦੇ ਨੇ, ਉਸ ਤੋਂ ਬਾਅਦ ਪਾਣੀਆਂ ਦੇ ਮੁੱਦੇ ਨੇ ਤੇ ਨਸ਼ੇ ਨੂੰ ਲੈ ਕੇ ਕਾਫੀ ਜੋ ਪਹਿਲਾਂ ਵੀ ਵਹੀਰ ਚਲਾਈ ਗਈ ਸੀਗੀ, ਉਸ ਤਹਿਤ ਜਿਹੜਾ ਹੈਗਾ ਨਸ਼ਿਆਂ ਦੇ ਮੁੱਦੇ ਦੇ ਉੱਤੇ ਵੀ ਇਹਨਾਂ ਵੱਲੋਂ ਖਾਸੀ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Khadur ਸਾਹਿਬ।